ਚਮਚਮਾਂਦੀ ਕਾਰ ਮਿੰਟਾਂ ਦੇ ਵਿੱਚ ਹੋ ਗਈ ਰਾਖ। ਇਹ ਤਸਵੀਰਾਂ ਦੇਖ ਕੇ ਤੁਸੀਂ ਵੀ ਦਹਿਲ ਜਾਓਗੇ। ਦਰਅਸਲ ਇਹ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਜੰਮੂ ਤੋਂ ਕੁਝ ਸ਼ਰਧਾਲੂ ਜਿਹੜੇ ਨੇ ਹਰਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਆਉਂਦੇ ਨੇ। ਜਦੋਂ ਉਹ ਕੰਪਨੀ ਬਾਗ ਦੇ ਕੋਲ ਪਹੁੰਚਦੇ ਨੇ ਤੇ ਅਚਾਨਕ ਹੀ ਬੋਨਟ ਦੇ ਵਿੱਚੋਂ ਧੂੰਆਂ ਨਿਕਲਣਾ ਜਿਹੜਾ ਸ਼ੁਰੂ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਗੱਡੀ ਜਿਹੜਾ ਇੱਕਦਮ ਹੀ ਜਿਹੜਾ ਅੱਗ ਫੜ ਲੈਂਦੀ ਹੈ, ਜਿਸ ਤੋਂ ਬਾਅਦ ਜਿਹੜੇ ਸ਼ਰਧਾਲੂ ਨੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਚੱਲਦੀ ਗੱਡੀ ਚੋਂ ਛਾਲ ਮਾਰ ਕੇ ਜਿਹੜਾ ਆ ਆਪਣੀ ਜਾਨ ਬਚਾਈ ਹੈ। ਤਾਂ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਚੱਲਦੀ Thar ਦੇ ਵਿੱਚ ਅੱਗ ਲੱਗ ਗਈ ਹੈ। ਜੀ ਹਾਂ, ਚੱਲਦੀ Thar ਦੇ ਵਿੱਚ ਅੱਗ ਲੱਗ ਗਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਚੰਦ ਹੀ ਮਿੰਟਾਂ ਦੇ ਵਿੱਚ ਇਹ ਸਾਰੀ ਗੱਡੀ ਜਿਹੜੀ ਹੈ, ਨਵੀਂ ਗੱਡੀ Thar ਜਿਹੜੀ ਹੈ, ਸੜ ਕੇ ਸਵਾਹ ਹੋ ਗਈ ਹੈ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕੀ ਗੱਲ ਹੋਈ?
ਮੇਰਾ ਨਾਮ ਰਿਸ਼ੀ ਹੈ। ਅਸੀਂ ਜੰਮੂ ਤੋਂ ਆਏ ਹਾਂ, ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ। ਤੇ ਅਸੀਂ ਉੱਥੋਂ ਘਰ ਜਾਏ ਕਰਦੇ ਸੀ।
ਕੀ ਗੱਲ ਕੀ ਹੋਈ ਅੱਜ?
ਮਤਲਬ ਕਿ ਥੋੜ੍ਹੀ ਸੀ ਇਹਨਾਂ ਧੂੰਆਂ ਉੱਠਿਆ। ਹਾਂ, ਧੂੰਆਂ ਉੱਠਿਆ, ਜਿਸ ਤਰ੍ਹਾਂ ਧੂੰਆਂ ਉੱਠਿਆ ਤੇ ਉੱਦਾਂ ਹੀ ਮਤਲਬ ਕਿ ਅੱਗ ਫੜ ਲਈ। ਅਸੀਂ ਫਿਰ ਚਲਦੀ ਗੱਡੀ 'ਚ ਛਾਲ ਮਾਰ ਛੱਡੀ।
ਕਿਹੜੀ ਜਗ੍ਹਾ ਤੇ ਵਾਕਿਆ ਭਾਜੀ ਹੋਇਆ?
ਇਹ ਜਗ੍ਹਾ ਕੰਪਨੀ ਬਾਗ।
ਕੰਪਨੀ ਬਾਗ। ਕਿੰਨੇ ਮੈਂਬਰ ਆ ਰਹੇ ਸੀ?
ਅਸੀਂ ਤਿੰਨ ਮੈਂਬਰ ਆਏ ਕਰਦੇ ਸੀ।
ਦੱਸੋ ਤੇ।
ਮੇਰਾ ਨਾਮ ਭਾਈ ਸੰਜੀਵ ਕੁਮਾਰ ਹੈ।
ਹਾਂਜੀ।
ਤੇ ਭਾਈ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਹਨਾ।
ਕਿੱਥੋਂ ਭਾਈ ਆਏ ਸੀ ਤੇ ਕੀ ਗੱਲ ਹੋਈ?
ਭਾਈ ਹਰਮੰਦਰ ਸਾਹਿਬ ਗਏ ਸੀ ਮੱਥਾ ਮੁੱਥਾ ਟੇਕਣ।
ਹਾਂਜੀ।
ਤੇ ਗੱਡੀ ਨਵੀਂ ਲਈ ਸੀ, ਆਪਣਾ ਯਾਰ ਦੋਸਤ ਮੁੰਡਾ, ਆਰਮੀ 'ਚ ਹੈਗਾ ਭਾਈ ਉਹ। ਤੇ ਆਪਾਂ ਹਰਮੰਦਰ ਸਾਹਿਬ ਗਏ ਸੀ ਮੱਥਾ ਮੁੱਥਾ ਟੇਕਣ, ਤੇ ਜਦੋਂ ਉੱਧਰੋਂ ਆਏ ਨਾ ਆਪਾਂ, ਤੇ ਭਾਈ ਤਿੰਨ ਜਣੇ ਗਏ ਸੀ, ਭਾਈ ਸਾਡੇ ਨਾਲ ਹੀ ਹੈਗਾ, ਉੱਧਰ ਦੇ ਲੋਕਲ ਹੀ ਹੈਗੇ ਆ ਅੰਮ੍ਰਿਤਸਰ ਦੇ ਹੀ। ਤੇ ਭਾਈ ਇੱਥੇ ਖੜੇ ਆ ਅਸੀਂ ਬਸ, ਬੋਨਟ ਦੇ ਵਿੱਚੋਂ ਧੂੰਆਂ ਨਿਕਲਿਆ। ਜਦੋਂ ਧੂੰਆਂ ਨਿਕਲਿਆ, ਅਸੀਂ ਬਾਹਰ ਨਿਕਲੇ ਆ, ਅਸੀਂ ਆਪਣੀ ਜਾਨ ਬੜੀ ਮੁਸ਼ਕਿਲ ਨਾਲ ਬਚਾ ਕੇ ਨਿਕਲੇ ਆ ਬਾਹਰ।
ਭਾਜੀ ਕਿਹੜੀ ਸੀ ਜੀ?
ਭਾਈ Thar ਸੀਗੀ ਆਪਣੀ।
ਕਿੰਨੇ ਮੈਂਬਰ ਆ ਰਹੇ ਸੀ?
ਹਾਂਜੀ?
ਪਰਿਵਾਰ ਕਿੰਨੇ ਜਣੇ ਸੀ?
ਭਾਈ ਤਿੰਨ ਜਣੇ ਗਏ ਇਸ ਵਾਰ।
ਮਸਾਂ ਹੀ ਜਾਨ ਮਸਾਂ ਹੀ।
ਭਾਈ ਦੇਖੋ, ਜਦੋਂ ਅੱਗ ਲੱਗ ਹੀ ਗਈ, ਜਦੋਂ ਧੂੰਆਂ ਨਿਕਲ ਗਿਆ, ਅਸੀਂ ਆਪ ਬੜੀ ਮੁਸ਼ਕਿਲ ਨਾਲ ਨਿਕਲੇ ਬਾਹਰ।
ਕਿਹੜੀ ਜਗ੍ਹਾ ਤੇ ਭਾਈ ਵਾਕਿਆ ਹੋਇਆ ਜੀ?
ਭਾਈ ਇਹ ਚੌਂਕ ਦਾ ਮੈਨੂੰ ਨਾਂ ਨਹੀਂ ਪਤਾ, ਕੰਪਨੀ ਬਾਗ ਦੇ ਕੋਲ ਆ ਨਾ ਭਾਈ, ਇਦਾਂ ਹੀ ਆ ਭਾਈ। ਹਾਂਜੀ, ਹਾਂਜੀ।
ਸਰ, ਫਾਇਰ ਬ੍ਰਿਗੇਡ ਨੂੰ ਬੁਲਾਇਆ, ਫੋਨ ਕੀਤਾ?
ਭਾਜੀ ਕਾਫੀ ਫੋਨ ਕਰ ਚੁੱਕੇ ਆ, ਅੱਧਾ ਘੰਟੇ ਤੋਂ ਕਾਫੀ ਵੱਧ ਹੀ ਹੋ ਗਏ ਭਾਈ, ਹਨਾ?
ਵੱਧ ਹੀ ਹੋ ਗਿਆ ਵਾ।
ਤੇ ਅੱਧੇ ਘੰਟੇ ਤੋਂ ਕਾਫੀ ਅਜੇ ਤੱਕ ਕੋਈ ਪੁੱਜਿਆ ਨਹੀਂ ਆ ਭਾਜੀ।
ਅੱਧੇ ਘੰਟੇ ਤੋਂ ਜ਼ਿਆਦਾ ਹੋ ਗਿਆ, ਕੋਈ ਫਾਇਰ ਬ੍ਰਿਗੇਡ
ਸਰ, ਜਿਹੜੀ ਗੱਡੀ ਉਹ ਸੜ ਕੇ ਪੂਰੀ ਸੁਆਹ ਹੋ ਗਈ?
ਹਾਂਜੀ, ਹਾਂਜੀ, ਪੂਰੀ, ਬਿਲਕੁਲ, ਬਿਲਕੁਲ ਜੀ। ਹਾਂਜੀ, ਹਾਂਜੀ।
ਜੀ ਸਰ, ਕੀ ਗੱਲ ਹੋਈ ਜਿਹੜੀ ਤੁਸੀਂ ਇਹ ਮੌਕੇ ਤੇ ਪਹੁੰਚੇ?
ਇਹ ਰਿਸ਼ੀ ਕਿਸ਼ੋਰ ਕੋਈ ਜੰਮੂ ਤੋਂ ਆਏ ਨੇ। ਇਹ ਆਪਣੀ Thar ਗੱਡੀ ਤੇ ਲੈ ਕੇ ਜਾ ਰਹੇ ਤੇ ਇਹਨਾਂ ਕਿਤੇ ਗੱਡੀ ਇੱਥੋਂ ਅਗਲੋਂ ਪਾਈਪ ਲੱਥ ਗਈ ਆ ਤੇ ਸਰਕਟ ਹੋ ਗਿਆ ਤੇ ਉਹਦੇ ਨਾਲ ਅੱਗ ਲੱਗ ਗਈ। ਆਹ ਫਾਇਰ ਬ੍ਰਿਗੇਡ ਗੱਡੀ ਆ ਗਈ ਹੈ।
ਸਰ, ਗੱਡੀ ਪੂਰੀ ਸੜ ਕੇ ਸੁਆਹ ਹੋ ਗਈ ਇਹਨਾਂ ਦੀ? ਪਰਿਵਾਰ ਦਾ ਸਰ?
ਪਰਿਵਾਰ ਦਾ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ ਉਹਦਾ। ਉਹ ਇੱਕ ਸਾਈਡ ਨੂੰ ਕੰਪਨੀ ਬਾਗ ਆ ਜੀ।
ਠੀਕ ਹੈ ਜੀ।
ਕੰਪਨੀ ਬਾਗ।
ਠੀਕ।